ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਤੇ ਅੱਜ ਆਪਾਂ ਬਣਾਉਣ ਲੱਗੇ ਆ ਗਾਜਰ ਪਾਕ, ਜਿਹਨੂੰ ਆਪਾਂ ਗਜਰੇਲਾ ਵੀ ਕਹਿੰਦੇ ਆ। ਤੇ ਇਹ ਆਪਾਂ ਲਈਆਂ ਨੇ ਢਾਈ ਕਿਲੋ ਗਾਜਰਾਂ ਤੇ ਆ ਲਿਆ ਆਪਾਂ ਢਾਈ ਕਿਲੋ ਦੁੱਧ। ਤੇ ਇਹ ਹੁਣ ਆਪਾਂ ਇਹਨੂੰ ਛਿੱਲ ਕੇ ਤੇ ਆ ਇਹਦੇ ਡੰਡਲ ਜੇ ਉਤਾਰ ਕੇ, ਚੰਗੀ ਤਰ੍ਹਾਂ ਛਿੱਲ ਕੇ ਤੇ ਕ੍ਰਸ਼ ਕਰਨੇ ਆ, ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਗਜਰੇਲਾ, ਤੇ ਫਿਰ ਤੁਹਾਨੂੰ ਬਣਦਾ ਹੋਇਆ ਦਿਖਾਵਾਂਗੇ। ਗਾਜਰਾਂ ਕ੍ਰਸ਼ ਕਰ ਲਈਏ ਆਪਾਂ। ਲਓ ਜੀ, ਆਪਾਂ ਲੱਗੇ ਆ ਗਾਜਰਾਂ ਨੂੰ ਛਿੱਲਣ, ਤੇ ਛਿੱਲ ਕੇ ਰੱਖ ਲੈਂਦੇ ਆ। ਤੇ ਫਿਰ ਇਹਨਾਂ ਨੂੰ ਇਹਨਾਂ ਨੂੰ ਪਹਿਲਾਂ ਨਾ ਧੋ ਲਿਆ ਸੀਗਾ, ਤੇ ਧੋਣ ਤੋਂ ਬਾਅਦ ਇਹ ਥੋੜ੍ਹੀਆਂ ਜਿਹੀਆਂ ਜਿਵੇਂ ਡਰਾਈ ਜਿਹੀਆਂ ਹੋ ਗਈਆਂ, ਤੇ ਫਿਰ ਆਪਾਂ ਇਹਨਾਂ ਨੂੰ ਛਿੱਲਿਆ ਸ਼ੁਰੂ ਕੀਤਾ। ਫਿਰ ਕੱਦੂਕਸ਼ ਕਰਕੇ ਤੇ ਨਾਲ ਦੀ ਨਾਲ ਬਸ ਕੜਾਹੀ 'ਚ ਦੁੱਧ ਪਾ ਕੇ ਤੇ ਉੱਪਰ ਰੱਖ ਦਿਆਂਗੇ। ਲਓ ਜੀ, ਗਾਜਰਾਂ ਆਪਾਂ ਲਈਆਂ ਛਿੱਲ, ਤੇ ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਕੱਦੂਕਸ਼। ਤੇ ਬਸ ਇਹ ਥੋੜ੍ਹਾ ਟਾਈਮ ਲੱਗੇਗਾ, ਜਲਦੀ ਹੋ ਜਾਂਦੀਆਂ ਹੁੰਦੀਆਂ ਨੇ। ਤੇ ਕੱਦੂਕਸ਼ ਕਰਕੇ ਬੱਚਿਆਂ ਦੀ ਡਿਮਾਂਡ ਹੋ ਜਾਏਗੀ ਅੱਜ ਪੂਰੀ। ਵੈਸੇ ਤਾਂ ਕਹਿੰਦੇ ਸੀ ਜ਼ਿਆਦਾ ਬਣਾਵਾਂਗੇ, ਪਰ ਬੱਚੇ ਅੱਜ ਪੈ ਗਏ ਕਾਹਲੇ, ਤੇ ਇਸ ਕਰਕੇ ਮੈਂ ਕਿਹਾ ਜਲਦੀ ਜਲਦੀ ਬਣਾ ਦਿੰਦੇ ਹਾਂ ਆਪਾਂ। ਸਿਰਫ ਇੱਥੇ ਫੋਕਸ ਰਵੇ। ਲਓ ਜੀ, ਇਹ ਆਪਾਂ ਦੁੱਧ ਪੁਣ ਕੇ ਰੱਖਿਆ ਹੋਇਆ ਸੀਗਾ, ਇਹ ਆਪਾਂ ਪਾਤਾ ਕੜਾਹੀ 'ਚ। ਤੇ ਹੁਣ ਆਪਾਂ ਜਦੋਂ ਦੁੱਧ ਨੂੰ ਉਬਾਲ ਆ ਗਿਆ, ਵੈਸੇ ਆਪਾਂ ਨਾਲ ਵੀ ਗਾਜਰਾਂ ਪਾ ਦਈਏ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਗਾਜਰਾਂ ਦੁੱਧ ਵਿੱਚ ਜਜ਼ਬ ਹੋ ਜਾਂਦੀਆਂ ਨੇ, ਪਰ ਦੁੱਧ ਨੂੰ ਉਬਾਲਾ ਆ ਜਾਵੇ ਤੇ ਥੋੜ੍ਹਾ ਜਿਹਾ ਉਹ ਟੇਸਟ ਹੋਰ ਵਧੀਆ ਹੋ ਜਾਂਦਾ। ਇਸ ਕਰਕੇ ਆਪਾਂ ਉਬਾਲਾ ਆ ਜਾਏਗਾ ਤੇ ਫਿਰ ਵਿੱਚ ਗਾਜਰਾਂ ਪਾਵਾਂਗੇ। ਸੋ ਤਾਂ ਹੁਣੇ ਗਾਜਰਾਂ ਪਾਉਂਦੇ ਹਾਂ, ਇਹਨੂੰ ਉਬਾਲਾ ਆ ਜਾਵੇ। ਹਾਂਜੀ, ਆਹ ਦੇਖੋ, ਆਪਣਾ ਦੁੱਧ ਹੋ ਗਿਆ ਗਰਮ ਤੇ ਇੱਧਰ ਹੋ ਗਈਆਂ ਆਪਣੀਆਂ ਗਾਜਰਾਂ ਤਿਆਰ। ਤੇ ਹੁਣ ਆਪਾਂ ਲੱਗੇ ਆ ਗਾਜਰਾਂ। ਤੇ ਇਹ ਆਪਾਂ ਪਾ ਦੇਣੀਆਂ ਸਾਰੀਆਂ ਗਾਜਰਾਂ। ਤੇ ਆਹ ਲਓ ਜੀ।
ਆਹ ਦੇਖੋ, ਬਸ ਹੁਣ ਇਹਨੂੰ ਸੇਮ ਅੱਗ ਤੇ ਇਹ ਬਹੁਤ ਹੀ ਸੋਹਣਾ ਗਜਰੇਲਾ ਬਣੇਗਾ। ਅੱਗੇ ਤਾਂ ਬਣਾਈਦਾ ਸੀ ਨਾ ਵੱਡੀ ਕੜਾਹੀ 'ਚ, ਅੱਜ ਬੱਚੇ ਪੈ ਗਏ ਕਾਹਲੇ, ਮੈਂ ਕਿਹਾ ਚਲੋ ਇੱਕ ਵਾਰੀ ਇੰਨਾ ਕੁ ਬਣਾ ਦਿੰਦੀ ਜੀ। ਆਹ ਆਪਣਾ ਹੋ ਗਿਆ ਇਸ ਤਰ੍ਹਾਂ ਦਾ, ਤੇ ਇਹਨੂੰ ਆਪਾਂ ਟਾਈਮ ਟਾਈਮ ਤੇ ਹਿਲਾਈ ਜਾਂਦੇ ਹਾਂ। ਤੇ ਇਹ ਉੱਧਰ ਆਪਾਂ ਆਪਣੇ ਡਰਾਈ ਫਰੂਟ ਵੀ ਤਿਆਰ ਕਰਦੇ ਪਏ ਆ, ਜਿਹੜੇ ਮੈਂ ਕੱਟ ਕੇ ਹੀ ਪਾਣੇ ਆ। ਤੇ ਇਹ ਇੱਦਾਂ ਦੀ ਹੋ ਗਿਆ ਪੋਜੀਸ਼ਨ 'ਚ, ਇਹਨੂੰ ਹਜੇ ਲੱਗੂਗਾ ਟਾਈਮ। ਲੁੱਕ ਦੇਖ ਲਓ ਸਾਡੇ ਗਜਰੇਲੇ ਦੀ। ਲਓ ਜੀ, ਇਹ ਆਪਣੇ ਹੋ ਗਏ ਕਾਜੂ, ਇਹ ਕਿਸ਼ਮਿਸ਼ ਸੌਗੀ, ਤੇ ਇਹ ਹੈਗੇ ਆਪਣੇ ਬਦਾਮ, ਤੇ ਇਹ ਹੈਗੀ ਖੰਡ ਚੀਨੀ। ਤੇ ਇਹ ਚਾਰੇ ਚੀਜ਼ਾਂ, ਚੀਨੀ ਤਾਂ ਆਪਾਂ ਹੁਣ ਪਾ ਦੇਣੀ ਆ ਇੱਧਰ, ਆ ਚੀਨੀ ਆਪਾਂ ਪਾ ਦੇਣੀ ਆ ਵਿੱਚ ਗਜਰੇਲੇ ਦੇ। ਤੇ ਗਜਰੇਲੇ ਦੀ ਲੁੱਕ ਦੇਖ ਲਓ ਤੁਸੀਂ, ਇਸ ਤਰ੍ਹਾਂ ਦੀ ਹੋ ਗਈ ਕਾਫੀ, ਮਤਲਬ ਵੀ ਬਸ ਹੁਣ ਬਣਨ ਵਾਲਾ ਹੀ ਹੈ, ਦਸ ਮਿੰਟ ਤੱਕ ਬਣ ਜਾਏਗਾ। ਬਹੁਤ ਫਾਈਨਲੀ ਤਿਆਰ ਹੋ ਚੁੱਕਿਆ, ਬਸ ਥੋੜ੍ਹਾ ਹੀ ਫਰਕ ਰਹਿ ਗਿਆ ਤੇ ਪਰਫੈਕਟ ਬਣ ਜਾਏਗਾ ਬਿਲਕੁਲ। ਹਾਂਜੀ, ਆ ਆਪਣਾ ਗਜਰੇਲਾ ਹੋ ਗਿਆ ਫਾਈਨਲੀ ਤਿਆਰ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਖੋਆ ਤੇ ਗਾਜਰ ਕਿੰਨੀ ਵਧੀਆ ਤਰ੍ਹਾਂ ਨਾਲ ਮਿਕਸ ਹੋ ਗਏ। ਤੇ ਉਹ ਡਰਾਈ ਫਰੂਟ ਤੁਹਾਨੂੰ ਦਿਖਾਏ ਸੀਗੇ ਆਪਾਂ, ਤੇ ਖੰਡ ਵੀ ਪੂਰੀ ਤਰ੍ਹਾਂ ਨਾਲ ਮਿਕਸ ਹੋ ਗਈ ਹੈ। ਤੇ ਹੁਣ ਆਹ ਤੁਹਾਡੇ ਅੰਕਲ ਨੂੰ ਵੀ ਦੇਖ ਲਓ ਕੰਮ ਲਾਇਆ, ਮੇਰੀ ਬਾਂਹ ਥੱਕ ਗਈ ਸੀਗੀ ਤੇ ਮੈਂ ਕਿਹਾ ਤੁਸੀਂ ਵੀ ਨਾਲ ਹੈਲਪ ਕਰਵਾਓ। ਤੇ ਸਕੂਲੇ ਦੇਖ ਲਓ ਤੁਹਾਨੂੰ ਕੁੱਟਦੇ ਸੀਗੇ ਤੇ ਮੈਂ ਕਿਹੜੇ ਕੰਮੀ ਲਾਇਆ ਹੈ। ਤੇ ਹੁਣ ਤੁਸੀਂ ਸਾਰੇ ਸਟੂਡੈਂਟ ਦੱਸਿਓ ਵੀ ਤੁਹਾਨੂੰ ਇਹ ਗਜਰੇਲਾ ਬਣਿਆ ਕਿਵੇਂ ਦਾ ਲੱਗਿਆ, ਜ਼ਰੂਰ ਦੱਸਿਓ ਮੇਰੇ ਬੱਚਿਓ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ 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 ਜ਼ਰੂਰ ਕਰੋ। ਲਓ ਜੀ, ਫਾਈਨਲੀ ਹੋ ਗਿਆ ਆਪਣਾ ਗਜਰੇਲਾ ਗਾਜਰ ਪਾਕ ਤਿਆਰ। ਤੇ ਤੁਸੀਂ ਦੱਸਿਓ ਵੀ ਇਹਦੀ ਲੁੱਕ ਤੁਹਾਨੂੰ ਕਿਵੇਂ ਦੀ ਲੱਗੀ ਤੇ ਕਿਵੇਂ ਦਾ ਬਣਿਆ, ਜ਼ਰੂਰ ਦੱਸਿਓ, ਕਮੈਂਟ ਕਰਕੇ ਵੀ ਦੱਸਿਓ ਤੇ ਜ਼ਰੂਰ ਦੱਸਿਓ। ਧੰਨਵਾਦ ਜੀ।